ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ।
ਅੱਜ ਧਰਨਾ ਦਿੱਤਾ ਜਾ ਰਿਹਾ, ਕੀ ਕਾਰਨ?
ਅੱਜ ਬਠਿੰਡੇ ਦੇ ਡੀਸੀ ਦੇ ਦਫ਼ਤਰ ਦੇ ਅੱਗੇ ਪੇਂਡੂ ਤੇ ਖੇਤ ਮਜ਼ਦੂਰ ਯੂਨੀਅਨ ਦੇ ਸੱਦੇ ਦੇ ਉੱਤੇ ਪੰਜਾਬ ਦੇ ਤੇ ਅਸੀਂ ਕੱਲ 6-7 ਜ਼ਿਲ੍ਹਿਆਂ ਦੇ ਵਿੱਚ ਜਿਹੜੇ ਧਰਨੇ ਲਾਏ ਆ, ਅੱਜ ਅਸੀਂ ਬਾਕੀ ਜ਼ਿਲ੍ਹਿਆਂ ਦੇ ਵਿੱਚ, ਜਿਹਦੇ ਵਿੱਚ ਅੱਜ ਬਠਿੰਡਾ ਵੀ ਸ਼ਾਮਲ ਹੈ, ਅੱਜ ਅਸੀਂ ਮਜ਼ਦੂਰਾਂ ਦੀਆਂ ਮੰਗਾਂ ਦੇ ਸੰਬੰਧ ਦੇ ਵਿੱਚ ਅਤੇ ਜੋ ਵਿਸ਼ੇਸ਼ ਤੌਰ ਤੇ ਮੋਦੀ ਨੇ ਮਨਰੇਗਾ ਦਾ ਕਾਨੂੰਨ ਤੋੜ ਕੇ ਉਹਦੀ ਖਾਤਰ ਜੀ ਰਾਮ ਜੀ ਰਾਮ ਕਾਨੂੰਨ ਬਣਾਇਆ ਹੈ, ਉਹਨੂੰ ਰੱਦ ਕਰਾਉਣ ਵਾਸਤੇ ਅਸੀਂ ਇੱਥੇ ਜਿਹੜਾ ਅੱਜ ਉਹ ਧਰਨਾ ਦੇ ਰਹੇ ਹਾਂ। ਪੰਜਾਬ ਦੇ ਵਿੱਚ ਇੱਕ ਖੇਤ ਮਜ਼ਦੂਰਾਂ ਦੇ ਕੋਲ ਮਨਰੇਗਾ ਸਕੀਮ ਸੀ, ਜਿਹੜੀ ਕਿ ਮਜ਼ਦੂਰਾਂ ਦੇ ਚੁੱਲ੍ਹੇ ਤਪਦੇ ਰੱਖ ਰਹੀ ਸੀ। ਜਿੰਨੀ ਬੇਰੁਜ਼ਗਾਰੀ ਹੈ, ਉਹਦੇ ਵਿੱਚੋਂ ਉਹਨਾਂ ਦੇ ਕੰਮ ਦਾ ਸਹਾਰਾ ਸਿਰਫ ਤੇ ਸਿਰਫ ਮਨਰੇਗਾ ਸੀ। ਪਰ ਮੋਦੀ ਨੇ ਨਵੀਆਂ ਸਾਮਰਾਜੀ ਨੀਤੀਆਂ ਦੇ ਤਹਿਤ ਜਿਵੇਂ ਹੋਰ ਥਾਵਾਂ ਦੇ ਉੱਤੇ ਮਤਲਬ ਨਵੀਆਂ ਸੋਧਾਂ ਕੀਤੀਆਂ ਨੇ ਬਿੱਲਾਂ ਦੇ ਵਿੱਚ, ਉਹਨਾਂ ਨੇ ਉਹਨਾਂ ਦੇ ਮੁਤਾਬਕ ਜ਼ਗੀਰਦਾਰਾਂ ਨੂੰ ਫਾਇਦਾ ਦੇਣ ਦੀ ਖਾਤਰ ਆ ਜਿਹੜਾ ਉਹ ਮਨਰੇਗਾ ਕਾਨੂੰਨ ਤੋੜ ਕੇ ਉਹਦੀ ਜਗ੍ਹਾ ਫਿਰਕੂ ਆਧਾਰ ਦੇ ਉੱਤੇ ਜੀ ਰਾਮ ਜੀ ਰਾਮ ਆ ਜਿਹੜਾ ਉਹ ਬਿੱਲ ਲਿਆਂਦਾ, ਜਿਹਦੇ ਵਿੱਚ ਸਾਡੇ ਜੇ ਉਹ ਲਾਗੂ ਹੁੰਦਾ ਹੈਗਾ ਤਾਂ ਸਾਡੇ ਪੰਜਾਬ ਦੇ ਅੰਦਰ ਆ ਜਿਹੜਾ ਉਹ ਮਤਲਬ ਮਜ਼ਦੂਰਾਂ ਨੂੰ ਬਿਲਕੁਲ ਕੰਮ ਨਹੀਂ ਦਿੱਤਾ ਜਾਊਗਾ। ਸੈਂਟਰ ਨੇ ਕੰਮ ਦੀ ਪਲਾਨਿੰਗ ਆਪਦੇ ਹੱਥ ਦੇ ਵਿੱਚ ਲੈ ਲਈ। ਹਾੜੀ ਤੇ ਸਾਉਣੀ ਇੱਕ ਇੱਕ ਮਹੀਨਾ ਜਿਹੜਾ ਉਹ ਕੰਮ ਬੰਦ ਰੱਖਣਾ ਹੈਗਾ। ਭਾਵੇਂ ਉਹਨੇ ਲੋਕਾਂ ਦੀ ਅੱਖਾਂ ਪੂੰਝਣ ਵਾਸਤੇ 125 ਦਿਨ ਕਿਹਾ ਸੀ ਸਾਲ 'ਚ ਦਵਾਂਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਅਸੀਂ ਕਾਨੂੰਨ ਨੂੰ ਪੜ੍ਹਿਆ, ਉਹਨੂੰ ਵਾਚਿਆ ਹੈਗਾ, ਉਹਦੇ ਮੁਤਾਬਕ ਜੋ ਸਾਨੂੰ ਹੁਣ 30 ਦਿਨ 100 ਦੇ ਦਿਨਾਂ 'ਚੋਂ ਮਿਲਦਾ ਸੀ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਨਹੀਂ ਮਿਲਣਾ। ਇੱਕ ਤਾਂ ਅਸੀਂ ਮੋਦੀ ਦਾ ਇਹ ਕਾਨੂੰਨ ਵਾਪਸ ਕਰਾਉਣ ਵਾਸਤੇ ਧਰਨਾ ਲਾਇਆ। ਇਹਦੇ ਨਾਲ ਹੀ ਪੰਜਾਬ ਸਰਕਾਰ ਨੇ ਚੋਣਾਂ ਵੇਲੇ ਚੋਣ ਗਰੰਟੀਆਂ ਕੀਤੀਆਂ ਸੀ ਔਰਤਾਂ ਨੂੰ ਮਤਲਬ 1000 ਰੁਪਈਆ ਦੇਣ ਵਾਸਤੇ, ਇਸ ਹਿਸਾਬ ਦੇ ਨਾਲ ਵਿਧਵਾ ਬੁਢਾਪਾ ਪੈਨਸ਼ਨਾਂ ਦੇ ਵਿੱਚ ਹੈ ਜਿਹੜਾ ਉਹ ਵਾਧਾ ਕਰਨ ਵਾਸਤੇ, ਉਹ ਵੀ ਭਗਵੰਤ ਮਾਨ ਸਰਕਾਰ ਨੇ ਉਹ ਪੂਰਾ ਨਹੀਂ ਕੀਤਾ। ਸਗੋਂ ਹੱਕ ਮੰਗਦੇ ਮਜ਼ਦੂਰਾਂ ਤੇ ਮੁਲਾਜ਼ਮਾਂ ਤੇ ਜਿਹੜੇ ਉਹ ਕੇਸ ਬਣਾਉਣੇ ਸ਼ੁਰੂ ਕਰਤੇ। ਜੋ ਹੱਕ ਸੱਚ ਦੀ ਆਵਾਜ਼ ਆ, ਪੱਤਰਕਾਰ ਭਾਈਚਾਰਾ ਹੈਗਾ, ਉਹਨਾਂ ਦੇ ਉੱਤੇ ਜਿਹੜੇ ਝੂਠੇ ਕੇਸ ਬਣਾ ਕੇ ਉਹਨਾਂ ਦੀ ਆਵਾਜ਼ ਆ ਬੰਦ ਕੀਤੀ ਜਾ ਰਹੀ ਹੈ। ਮਜ਼ਦੂਰ ਆਗੂ ਮੁਕੇਸ਼ ਮਲੌਦ ਆ, ਉਹਦੇ ਉੱਤੇ ਪੁਰਾਣਾ ਕੇਸ ਕੋਈ ਚੱਕ ਕੇ ਉਹਨੂੰ ਜੇਲ੍ਹ ਦੇ ਵਿੱਚ ਤੁੰਨ ਦਿੱਤਾ ਗਿਆ। ਯਾਨੀ ਕਿ ਉਹ ਵੀ ਇਸ ਪੰਜਾਬ ਦੇ ਅੰਦਰ ਜੋ ਸਾਮਰਾਜਵਾਦ, ਜ਼ਗੀਰਦਾਰ ਪੱਖੀ, ਸਰਮਾਏਦਾਰਾਂ ਪੱਖੀ ਨੀਤੀਆਂ ਨੇ, ਭਗਵੰਤ ਮਾਨ ਵੀ ਉਹਨਾਂ ਨੂੰ ਇੱਥੇ ਲਿਆ ਕੇ ਮਾਲਾਮਾਲ ਕਰਨਾ ਚਾਹੁੰਦਾ। ਅਸੀਂ ਅੱਜ ਕੇਂਦਰ ਸਰਕਾਰ ਨੂੰ ਵਿਸ਼ੇਸ਼ ਤੌਰ ਤੇ ਤੇ ਨਾਲ ਹੀ ਭਗਵੰਤ ਮਾਨ ਸਰਕਾਰ ਨੂੰ ਇਹ ਚੇਤਾਵਨੀ ਦੇਣ ਆਏ ਹਾਂ ਕਿ ਜੇਕਰ ਮਨਰੇਗਾ ਦਾ ਕਾਨੂੰਨ ਬਹਾਲ ਨਾ ਕੀਤਾ, ਉਹਦੇ ਵਿੱਚ 700 ਰੁਪਈਆ ਦਿਹਾੜੀ ਨਾ ਕੀਤੀ, ਸਾਲ ਭਰ ਦਾ ਕੰਮ ਨਾ ਦਿੱਤਾ, ਸਾਰੇ ਬਾਲਗਾਂ ਦੇ ਜਿੰਨੇ ਪਰਿਵਾਰ ਦੇ ਮੈਂਬਰ ਹੈ ਉਹਨਾਂ ਦੇ ਕੰਮ ਦਾ ਪ੍ਰਬੰਧ ਨਾ ਕੀਤਾ ਤੇ ਨਾ ਸਾਡੀਆਂ ਪੈਨਸ਼ਨਾਂ ਮਾਨ ਸਰਕਾਰ ਨੇ ਵਧਾਈਆਂ ਤੇ 1000 ਰੁਪਈਆ ਔਰਤਾਂ ਦੇ ਜੇ ਖਾਤੇ 'ਚ ਨਹੀਂ ਪਾਇਆ ਤਾਂ ਅਸੀਂ ਲੰਮਾ ਸੰਘਰਸ਼ ਹੈ ਜਿਹੜਾ ਉਹ ਕਰਾਂਗੇ।
ਬੀਜੇਪੀ ਆਗੂ ਆ ਜਿਹੜੇ, ਉਹ ਕਹਿ ਰਹੇ ਆ ਵੀ ਪੰਜਾਬ ਸਰਕਾਰ ਨੇ ਮਨਰੇਗਾ ਸਕੀਮ 'ਚ ਬਹੁਤ ਜ਼ਿਆਦਾ ਘਪਲੇ ਕੀਤੇ, ਇਸ ਕਰਕੇ ਬਦਲੀ ਹੈ।
ਇਹ ਐਵੇਂ ਇੱਕ ਦੂਜੀ ਸਰਕਾਰ ਨੂੰ ਭੰਡਣ ਦਾ ਹੈਗਾ। ਜਿਵੇਂ ਕਹਿੰਦੇ ਹੁੰਦੇ ਆ, ਜਦੋਂ ਝੋਟੇ ਲੜਦੇ ਆ, ਉਹਦੇ ਵਿੱਚ ਬੂਝਿਆਂ ਦਾ ਨੁਕਸਾਨ ਹੁੰਦਾ।
ਅਸੀਂ ਨਹੀਂ ਕਹਿੰਦੇ ਹੈਗੇ ਵੀ ਘਪਲੇ ਨਹੀਂ ਕੀਤੇ ਹੋਣਗੇ, ਉਹ ਘਪਲੇ ਕਢਾ ਲੈਂਦੇ, ਹੁਣ ਤੱਕ ਕਿਉਂ ਨਹੀਂ ਕੀਤਾ? ਉਹਨੂੰ ਮਨਰੇਗਾ 'ਚ ਸੋਧਾਂ ਕਰਨ ਦੀ ਕਾਹਦੀ ਲੋੜ ਪੈ ਗਈ ਹੈਗੀ? ਉਹ ਜੇ ਕਿਸੇ ਨੇ ਭ੍ਰਿਸ਼ਟਾਚਾਰ ਰੋਕਣਾ ਹੈਗਾ ਤਾਂ ਅਸੀਂ ਬਹੁਤ ਹੋਰ ਸਾਧਨ ਹੈਗੇ ਆ ਸਾਡੀਆਂ ਦਿਹਾੜੀਆਂ ਕੱਟਣ ਦਾ। ਸਾਡੇ ਉੱਤੇ ਮਤਲਬ ਫਿਰਕੂ ਆਧਾਰ ਦੇ ਉੱਤੇ ਸਾਨੂੰ ਜਿਹੜੇ ਦਲਿਤ ਲੋਕ ਨੇ, ਜਿਹੜੇ ਮਤਲਬ ਸਦੀਆਂ ਤੋਂ ਮਨੂ ਸਮ੍ਰਿਤੀ ਦੇ ਗੁਲਾਮ ਬਣਾਏ ਹੋਏ ਸੀ, ਉਹਨਾਂ ਦੇ ਆਗੂਆਂ ਦੇ ਨਾਂ ਦੇ ਉੱਤੇ ਨਾਂ ਰੱਖ ਕੇ ਇਸ ਮਨਰੇਗਾ ਦਾ ਸਾਡੇ ਜ਼ਖਮਾਂ ਦੇ ਉੱਤੇ ਲੂਣ ਛਿੜਕਿਆ ਜਾ ਰਿਹਾ। ਅੱਜ ਅਸੀਂ ਡਾਕਟਰ ਅੰਬੇਦਕਰ ਸਾਹਿਬ ਦੇ ਪਾਰਕ 'ਚ ਖੜ੍ਹੇ ਹੈਗੇ ਹਾਂ ਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਬਰਾਬਰ ਦਾ ਮਾਨ ਸਨਮਾਨ ਦਾ ਜੀਵਨ ਜਿਉਣਾ ਚਾਹੁੰਦੇ ਹਾਂ। ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਉਹ ਪੁਰਾਣੀਆਂ ਜਿਹੜੀਆਂ ਨੀਤੀਆਂ ਨੇ, ਉਹਨਾਂ ਨੂੰ ਸਾਡੇ ਤੇ ਮੜ੍ਹ ਕੇ ਨਵੇਂ ਕਾਨੂੰਨ ਲਿਆ ਕੇ ਸਾਡਾ ਰੁਜ਼ਗਾਰ ਖੋਹ ਰਹੀਆਂ ਨੇ, ਸਾਡੇ ਹੱਕਾਂ ਤੇ ਪਾਬੰਦੀਆਂ ਲਾ ਰਹੀਆਂ ਨੇ ਤੇ ਸਾਡੇ ਬੋਲਣ ਦੇ ਉੱਤੇ ਜਿਹੜੀਆਂ ਪਾਬੰਦੀਆਂ ਨੇ ਉਹ ਮੜ੍ਹ ਰਹੇ ਆ, ਜਿਹਨੂੰ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਬੀਜੇਪੀ ਦਾ ਇਹ ਪ੍ਰਚਾਰ ਜਮਾਂ ਨਖਿੱਧ ਹੈਗਾ, ਜਿਹੜੀ ਕਹਿੰਦੀ ਮਤਲਬ ਉਹ ਕਰਨਾ, ਇਹਦੇ ਆਪਦੇ ਮੰਤਰੀ ਆ ਜਿਹੜੇ, ਉਹ ਕਿੰਨੇ ਕਰੋੜਾਂ ਦੀਆਂ ਘਪਲੇਬਾਜ਼ੀਆਂ ਕਰਦੇ ਆ। ਮੋਦੀ ਜਿਹੜਾ ਅਡਾਨੀਆਂ ਅੰਬਾਨੀਆਂ ਨੂੰ ਸ਼ਰੇਆਮ ਸਰਕਾਰੀ ਖਜ਼ਾਨੇ ਦੇ ਵਿੱਚੋਂ ਕਰੋੜਾਂ ਅਰਬਾਂ ਦੀਆਂ ਸਬਸਿਡੀਆਂ ਦੇ ਰਿਹਾ, ਉਹਨਾਂ ਦੇ ਕਰਜ਼ੇ ਮਾਫ ਕਰ ਰਿਹਾ, ਉਹ ਤਾਂ ਉਹਨਾਂ ਮੰਤਰੀਆਂ ਨੂੰ ਦੀਂਹਦੀਆਂ ਨਹੀਂ, ਬੀਜੇਪੀ ਦੇ ਲੀਡਰਾਂ ਨੂੰ ਦੀਂਹਦੀਆਂ ਨਹੀਂ, ਸਾਡੇ ਮਜ਼ਦੂਰਾਂ ਦੇ ਉੱਤੇ ਆ ਕੇ ਨਜ਼ਲਾ ਝਾੜ ਦਿੰਦਾ ਹੈ। ਇਸ ਕਰਕੇ ਸਾਡਾ ਰੋਸ ਆ, ਤਿੱਖਾ ਪ੍ਰਗਟਾਵਾ ਰੋਸ ਦਾ। ਅਸੀਂ ਇਹ ਲੰਮਾ ਸੰਘਰਸ਼ ਹੈ ਜਿਹੜਾ ਲੜਾਂਗੇ ਬੀਜੇਪੀ ਦੇ ਖਿਲਾਫ ਵੀ, ਭਗਵੰਤ ਮਾਨ ਦੇ ਸਰਕਾਰ ਵੀ ਤੇ ਹੋਰ ਪਾਰਟੀਆਂ ਜਿਹੜੀਆਂ ਅੱਜ ਮਨਰੇਗਾ ਦੇ ਨਾਂ ਤੇ ਮਜ਼ਦੂਰਾਂ ਨੂੰ ਕਹਿੰਦੀਆਂ ਵੀ ਅਸੀਂ ਤੁਹਾਡੇ ਨਾਲ ਆ, ਇਹ ਸਾਰੀਆਂ ਪਾਰਟੀਆਂ ਇੱਕੋ ਥੈਲੀ ਦੇ ਚੱਟੇ ਵੱਟੇ ਆ।